ਬਸ ਲੈ ਕੇ ਜਾਣੇ ਨੇ ਗੱਗੀ ਤੋਂ ਪੰਜ ਸੌ ਰੁਪਏ, ਢਾਈ ਸੌ ਰੁਪਏ ਫੜ ਕੇ ਲੈ ਜੀ, ਨਹੀਂ ਲੋੜ ਨਹੀਂ ਹੈਗੀ ਬਈ। ਪੰਜ ਸੌ ਮੇਰਾ, ਢਾਈ ਢਾਈ ਸੌ ਤੁਹਾਡਾ।
ਉਹ ਤੁਸੀਂ ਮੁੱਕੀਆਂ ਨਾ ਖਾ ਲਿਓ ਮੈਥੋਂ। ਸੱਠ ਚਾਲੀ ਹੁੰਦਾ, ਤੁਸੀਂ ਨੱਬੇ ਦਸ ਕਰੀ ਜਾਂਦੇ ਹੋ।
ਨੱਬੇ ਦਸ ਕਿਵੇਂ ਵੇ?
ਸੱਠ ਪਰਸੈਂਟ ਪ੍ਰੋਡਿਊਸਰ ਦਾ ਹੁੰਦਾ, ਚਾਲੀ ਅਗਲੇ ਦਾ ਕਲਾਕਾਰ ਦਾ ਹੁੰਦਾ। ਤੁਸੀਂ ਨੱਬੇ ਆਪ ਰੱਖੀ ਜਾਂਦੇ ਹੋ, ਦਸ ਪਰਸੈਂਟ ਮੈਨੂੰ ਦੇਈ ਜਾਂਦੇ ਹੋ।
ਮੈਂ ਤਾਂ ਫੇਰ ਵੀ ਢਾਈ ਸੌ ਦੇ ਰਹੀ ਤੇ ਤੂੰ ਸੱਠ ਤੇ ਆ ਗਿਆ। ਕੋਈ ਨਾ ਲੈ ਜੀ ਫਿਰ, ਮੈਨੂੰ ਕੀ ਆ।
ਓਏ ਐਵੇਂ ਨਹੀਂ ਹੁੰਦਾ, ਜੇ ਲੱਖ ਰੁਪਿਆ ਬਣੇ, ਸੱਠ ਹਜ਼ਾਰ ਮੇਰਾ, ਚਾਲੀ ਹਜ਼ਾਰ ਤੁਹਾਡਾ।
ਵੱਡਾ ਮੀਡੀਆ ਵਾਲਾ ਦੇਖ ਕੀ ਲੱਛਣ ਕਰਦਾ ਇੱਕ ਪ੍ਰੋਗਰਾਮ ਲਾ ਕੇ।
ਨਾਰਮਲ। ਓਏ ਆ ਬਲੀਵ
ਜੇ ਅਸੀਂ ਤੇਰੇ ਨਾਲ ਨਾ ਜਾਂਦੇ ਫਿਰ ਤੂੰ ਕਿਹਨੂੰ ਲੈ ਕੇ ਜਾਂਦਾ?
ਬਥੇਰੇ ਕਲਾਕਾਰ ਫਿਰਦੇ ਨੇ।
ਫਿਰ ਲੈ ਜਾਂਦਾ, ਸਾਨੂੰ ਕਿਹੜੀ ਸਭੇ ਲੈ ਕੇ ਗਿਆ ਆਪਦੇ ਕਰਕੇ।
ਉਹ ਤਾਂ ਆਪਦੇ ਕਰਕੇ ਲੈ ਕੇ ਗਿਆ, ਮੈਂ ਕਿਹਾ ਚੱਲ ਸੋਡਾ ਸਕੋਪ ਬਣ ਜੂ।
ਤੂੰ ਤਾਂ ਉਹੀ ਉੱਥੇ ਵੀ ਮੱਚੀ ਜਾਂਦਾ ਤੇ ਸਾਡੇ ਤੇ ਹੁਣ ਵੀ ਮੱਚੀ ਜਾਂਦਾ ਹੈ। ਨਹੀਂ ਸਾਡੇ ਕੋਲ ਤਾਂ ਵਗ ਜਾ।
ਲਾ ਲਿਓ ਪ੍ਰੋਗਰਾਮ, ਕੋਈ ਨਾ, ਮੇਰੇ ਸਾਨੂੰ ਡੈਫਾਮੇਸ਼ਨ ਦਾ ਕੇਸ ਪਾਉ ਤੁਹਾਡੇ ਤੇ।
ਪਾਏਗਾ, ਹਰ ਇੱਕ ਨੂੰ ਹੀ ਕਹਿ ਦਿੰਦਾ ਡੈਫਾਮੇਸ਼ਨ ਦਾ। ਪਤਾ ਵੀ ਡੈਫਾਮੇਸ਼ਨ ਕੀ ਹੁੰਦਾ ਹੈਗਾ?
ਕੁਛ ਤਾਂ ਹੁੰਦੀ ਆ।
ਹੁੰਦਾ ਨਾਲੇ ਹੋਰ ਹੁੰਦਾ ਹੈਗਾ, ਅਨਪੜ੍ਹ ਜਾ।
ਆ ਤੂੰ ਤਾਂ ਬੜੀ ਉੱਥੇ ਲਾ ਕਰੀ ਹੋਈ ਆ ਨਾ ਹੁਸ਼ਿਆਰਪੁਰ।
ਕਰੀ ਹੋਈ ਆ ਬਸ। ਜਦ ਆ ਗਿਆ ਤੂੰ ਸਾਡੇ ਘਰੇ ਨਾ ਆਇਆ ਕਰ, ਤੈਨੂੰ ਵੀਹ ਵਾਰੀ ਕਿਹਾਗਾ।
ਫਿਰ ਕਮਾਲ ਦੇ ਬੰਦੇ ਨੇ, ਜੇ ਇਹਨਾਂ ਦਾ ਕੰਮ ਵਧੀਆ ਚੱਲ ਗਿਆ ਤਾਂ ਉਹੀ ਗੋਲੀ ਮਾਰ ਦੇਣਗੇ ਤੁਸੀਂ ਤਾਂ।
ਕੰਮ ਵਧੀਆ ਚੱਲਣ ਨੂੰ ਸਾਨੂੰ ਉਹੀ ਗੱਲ ਆ ਗਈ, ਪੰਜਾਹ ਸੱਠ ਹਜ਼ਾਰ ਬਣੇ ਬੜਿਆ ਤੇ ਦਸ ਹਜ਼ਾਰ ਤੇ ਉਹ ਵੀ ਸਾਰਾ ਕਿਰਾਇਆਂ ਤੇ ਲੰਘ ਗਿਆ।
ਤੂੰ ਤਾਂ ਮਾੜੇ।
ਅੱਜ ਪਤਾ ਲੱਗਿਆ ਵੀ ਸਿੰਗਰਾਂ ਨੂੰ ਕੁਝ ਨਹੀਂ ਬਚਦਾ ਹੈਗਾ, ਨਾ ਦੇ ਸਿੰਗਰ ਨੇਗੇ ਉਹ ਵਿਚਾਰੇ। ਹਾਂ।
ਅੱਛਾ।
ਆਹੋ।
ਸਿੰਗਰ ਐਵੇਂ ਨਹੀਂ ਉਹ ਕਰਦੇ ਹੁੰਦੇ ਜਿਵੇਂ ਤੁਸੀਂ ਕਰੀ ਜਾਂਦੇ ਹੋ। ਤੁਸੀਂ ਤਾਂ ਉਹੀ ਪੈਰ ਛੱਡ ਗਏ।
ਅਸੀਂ ਤੇਰੇ ਮਾਂ ਮਾਰਤੇ।
ਉਹ ਵਗ ਜਾ ਮੈਥੋਂ, ਹੋਰ ਨਾ ਉਹ ਕਰ।
ਤੂੰ ਜਾ ਨਾ, ਅਸਤਾ ਆਪਦੇ ਘਰੇ ਆ।
ਕਿੱਥੇ ਆ ਉਹ?
ਪਤਾ ਨਹੀਂ ਕਿੱਥੇ ਗਿਆਗਾ, I don't know.